ਪ੍ਰਕਾਰ ਸਾਰੀ ਕਵਿਤਾ ਦਾ ਅਰਥ ਕਬਹੂ ਨਾ ਅੱਖਰ ਦੇ ਉੱਤੇ ਖੜਾ ਹੈ। ਇਸੇ ਤਰੀਕੇ ਨਾਲ ਸਾਰੇ ਅਰਥ ਜਿਹੜੇ ਇਹਦੇ ਵਿਚਾਰ ਕੇ ਧੰਨਾ ਸਿੰਘ ਜੀ ਨੇ ਜਦ ਸੁਣਾਏ ਤਾਂ ਚੰਦਨ ਕਵੀ ਧੰਨਾ ਸਿੰਘ ਦੇ ਚਰਨੀ ਪੈ ਗਿਆ, ਕਹਿੰਦਾ ਧੰਨ ਗੁਰਸਿੱਖੋ।
ਕਰ ਚਰਚਾ ਪ੍ਰਭ ਕੋ ਪਰਚਾਵੈ, ਅਨਿਕ ਜੁਗਤ ਜੁਤ ਕਵਿਤ ਸੁਨਾਵੈ।
ਹੁਣ ਕਵੀ ਜਿਹੜੇ ਨੇ ਚਰਚਾ ਕਰਦੇ ਨੇ ਬੈਠ ਕੇ, ਆਪਸ ਦੇ ਵਿੱਚ ਵਿਚਾਰਾਂ ਹੁੰਦੀਆਂ ਨੇ, ਅਨੇਕ ਪ੍ਰਕਾਰ ਦੀਆਂ ਕਵਿਤਾਵਾਂ ਸੁਣਾਉਂਦੇ ਨੇ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੂੰ ਸੁਣਾਉਂਦੇ ਨੇ, ਗੁਰਾਂ ਦੀ ਪ੍ਰਸੰਨਤਾ ਹੁੰਦੀ ਹੈ। ਕਿਉਂ? ਸਤਿਗੁਰੂ ਜੀ ਨੇ ਹਰੇਕ ਦੀ ਕਦਰ ਕੀਤੀ ਹੈ, ਹਰ ਇੱਕ ਦੀ, ਵਿਦਵਾਨਾਂ ਦੀ, ਯੋਧਿਆਂ ਦੀ ਕਦਰ ਕੀਤੀ ਹੈ, ਇਸੇ ਪ੍ਰਕਾਰ ਬਾਣੀ ਪੜ੍ਹਨ ਵਾਲਿਆਂ ਦੀ ਕਦਰ ਕੀਤੀ ਹੈ। ਹਰ ਪ੍ਰਕਾਰ ਦੀ ਸਾਖੀ ਗੁਰੂ ਘਰ ਦੇ ਵਿੱਚ ਹੈ।
ਬਖਸ਼ਿਸ਼ ਲੇਤ ਮਹਾ ਮਨ ਭਾਏ, ਰੀਜੈ ਹਿਰਦੇ ਗੁਣਨ ਅਧਿਕਾਏ।
ਬਹੁਤ ਜਿਨ੍ਹਾਂ ਦੇ ਵਿੱਚ ਗੁਣ ਨੇ ਉਹਨਾਂ ਤੇ ਸਤਿਗੁਰੂ ਪ੍ਰਸੰਨ ਹੁੰਦੇ ਨੇ, ਉਹ ਬਖਸ਼ਿਸ਼ ਲੈਂਦੇ ਨੇ ਮਨ ਭਾਉਂਦੇ ਗੁਰਾਂ ਤੋਂ। ਇਸ ਤਰੀਕੇ ਨਾਲ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਹੁਤ ਕੁਝ ਲਿਖਵਾਇਆ ਕਵੀਆਂ ਤੋਂ, ਕਵੀਆਂ ਦੇ ਹੰਕਾਰ ਵੀ ਤੋੜੇ ਨੇ, ਸਿੱਧੇ ਰਸਤੇ ਵੀ ਲਾਇਆ ਔਰ ਸੰਗਤ ਲਈ ਬੜੇ ਇਹ ਜਿਹਨਾਂ ਪ੍ਰਸੰਗ ਆਪਾਂ ਸ਼ਰਵਣ ਕਰਦੇ ਹਾਂ। ਉਹ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਬਾਰੇ ਆਮ ਲੋਕ ਤਾਂ ਹੀ ਕਹਿੰਦੇ ਨੇ ਕਿ ਦਸਵੇਂ ਪਾਤਸ਼ਾਹ ਬੜੇ ਗਰਮ ਸੀਗੇ, ਪਹਿਲੇ ਪਾਤਸ਼ਾਹ ਬੜੇ ਠੰਡੇ ਸੀ। ਉਹ ਕੌਣ ਕਹਿੰਦਾ? ਜਿਹੜਾ ਕਦੇ ਕਥਾ ਸੁਣਨੀ ਨਹੀਂ ਆਇਆ ਹੈ, ਜਿਹਨੂੰ ਕਲਗੀਆਂ ਵਾਲੇ ਪਾਤਸ਼ਾਹ ਦੇ ਗੁਣਾਂ ਦਾ ਹੀ ਨਹੀਂ ਪਤਾ ਹੈ, ਜਿਹਨੂੰ ਇਹ ਨਹੀਂ ਪਤਾ ਕਿ ਸੱਚੇ ਪਾਤਸ਼ਾਹ ਕਿੰਨੇ ਮਹਾਨ ਨੇ, ਕਿੰਨੇ ਵਿਦਵਾਨ ਨੇ, ਕਿੰਨੇ ਯੋਧੇ ਨੇ। ਮਹਾਰਾਜ ਨੇ ਪੰਕਤੀ ਲਿਖੀ ਗੁਰਬਾਣੀ 'ਚ, ਕਹਿੰਦੇ ਸਭ ਗੁਣ ਕਿਸ ਹੀ ਨਾਹੇ ਹਰ ਪੂਰ ਭੰਡਾਰੀਆ। ਸਾਰੇ ਗੁਣ ਕਿਸੇ ਵਿੱਚ ਨਹੀਂ ਹੈਗੇ, ਪਰ ਵਾਹਿਗੁਰੂ ਭੰਡਾਰ ਹੈ, ਭੰਡਾਰ ਗੁਣਾਂ ਦਾ। ਦਸਵੇਂ ਪਾਤਸ਼ਾਹ ਉਹੀ ਨੇ, ਆਪ ਹੀ ਪਰਮੇਸ਼ਰ ਨੇ, ਗੁਣਾਂ ਦੇ ਭੰਡਾਰ ਨੇ। ਸਤਿਗੁਰੂ ਮਹਾਰਾਜ ਨੇ ਆਪਾਂ ਨੂੰ ਵੀ ਥੋੜਾ ਥੋੜਾ ਇਸ ਪਾਸੇ ਤੋਰਿਆ ਕਿ ਭਾਈ ਦਸਵੇਂ ਪਾਤਸ਼ਾਹ ਨੂੰ ਜੇ ਕੋਈ ਕਵਿਤਾ ਸੁਣਾ ਦਿੰਦਾ ਤਾਂ ਬੜੇ ਖੁਸ਼ ਹੁੰਦੇ। ਇਸ ਕਰਕੇ ਹੁਣ ਵੀ ਗੁਰੂ ਘਰ ਵਿੱਚ ਸਾਡੇ ਬਹੁਤ ਸਾਰੇ ਕਵੀ ਜਨ ਆਉਂਦੇ ਨੇ, ਕਵਿਤਾ ਸੁਣਾਉਂਦੇ ਨੇ, ਢਾਡੀ ਆਉਂਦੇ ਨੇ, ਕਵੀਸ਼ਰ ਆਉਂਦੇ ਨੇ। ਇਹ ਸ਼ੁਰੂ ਤੋਂ ਲੈ ਕੇ ਗੁਰੂ ਘਰ ਵਿੱਚ ਛੇਵੇਂ ਪਾਤਸ਼ਾਹ ਤੋਂ ਲੈ ਕੇ ਮਾਣ ਮਰਿਆਦਾ ਚਲੀ ਆਈ ਹੈ। ਤਾਂ ਦੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਇਹ ਨਹੀਂ ਕਹਿੰਦੇ ਕਿ ਕਵਿਤਾ ਨਾ ਪੜ੍ਹੋ, ਪਰ ਕਹਿੰਦੇ ਗੰਦੀ ਕਵਿਤਾ ਨਾ ਪੜ੍ਹੋ। ਗੁਰੂ ਘਰ ਦੇ ਕਵਿਤਾ, ਭਾਈ ਵੀਰ ਸਿੰਘ ਨੇ ਬੜੀਆਂ ਕਵਿਤਾਵਾਂ ਲਿਖੀਆਂ, ਬੜੀਆਂ ਸੋਹਣੀਆਂ ਸੋਹਣੀਆਂ ਲਿਖੀਆਂ। ਔਰ ਏਕ ਖੁਦਾਏ ਪਈ ਏਕ ਖੁਦਾਏ, ਤੀਨ ਖੁਦਾਏ ਪਈ ਤੀਨ ਖੁਦਾਏ। ਕੌਣ ਬੋਲਦਾ? ਦਸਵੇਂ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਕੋ ਬਹਾਦਰ ਸ਼ਾਹ ਗਿਆ ਜਦੋਂ ਸ੍ਰੀ ਹਜੂਰ ਸਾਹਿਬ ਲੰਗਰ ਸਾਹਿਬ ਦੇ ਪਿਛਲੇ ਪਾਸੇ ਜਿਹੜਾ ਸਥਾਨ ਹੈ ਮਹਾਰਾਜ ਜੀ ਦਾ, ਸੋ ਗੁਰਦੁਆਰਾ ਨਗੀਨਾ ਘਾਟ ਕੇ ਹੀਰਾ ਘਾਟ ਹੈ, ਥੋੜਾ ਜਿਹਾ ਇਹਨਾਂ ਦਾ ਫਰਕ ਪੈ ਜਾਂਦਾ ਮੈਨੂੰ। ਤਾਂ ਉੱਥੇ ਬਹਾਦਰ ਸ਼ਾਹ ਨੇ ਜਦ ਮੱਥਾ ਟੇਕਿਆ ਸੀ ਤਾਂ ਮਹਾਰਾਜ ਸੱਚੇ ਪਾਤਸ਼ਾਹ ਨੂੰ ਜਾ ਕੇ ਕਹਿੰਦਾ ਏਕ ਖੁਦਾਏ ਪਈ ਏਕ ਖੁਦਾਏ। ਦਸਵੇਂ ਪਾਤਸ਼ਾਹ ਕਹਿੰਦੇ ਤੀਨ ਖੁਦਾਏ ਪਈ ਤੀਨ ਖੁਦਾਏ। ਕਹਿੰਦੇ ਮਹਾਰਾਜ ਏਕ ਖੁਦਾ ਤੁਸੀਂ ਤੀਨ ਕਹਤੇ ਹੋ।
ਮਹਾਰਾਜ ਕਹਿੰਦੇ ਉਹ ਤਿੰਨ ਹੀ ਹੈ ਖੁਦਾ। ਇੱਕ ਤਾਂ ਖੁਦਾ ਮੁਸਲਮਾਨਾਂ ਵਿੱਚ ਹੈ, ਉਹਨੂੰ ਤਾਂ ਤੁਸੀਂ ਸਤਿਕਾਰ ਦਿਓ। ਇੱਕ ਖੁਦਾ ਹਿੰਦੂਆਂ ਵਿੱਚ ਹੈ, ਉਹ ਮਾੜਾ ਹੈ। ਇੱਕ ਸਿੱਖਾਂ ਵਿੱਚ ਹੈ, ਉਹ ਵੀ ਮਾੜਾ। ਕਹਿੰਦੇ ਜਿਹੜਾ ਜਿਹੜਾ ਖੁਦਾ ਤੁਹਾਡੇ 'ਚ ਮੁਸਲਮਾਨਾਂ 'ਚ, ਉਹ ਚੰਗਾ। ਇਉਂ ਕਰਕੇ ਭਾਈ ਵੀਰ ਸਿੰਘ ਨੇ ਫਿਰ ਇਹ ਸਾਰੀ ਕਵਿਤਾ ਬਣਾਈ ਹੈ। ਭਾਈ ਵੀਰ ਸਿੰਘ ਨੇ ਬੜੀਆਂ ਸੋਹਣੀਆਂ ਕਵਿਤਾਵਾਂ ਲਿਖੀਆਂ। ਸਾਡੀ ਛੁਪੇ ਰਹਿਣ ਦੀ ਚਾਹ ਸਭ ਲਾਲ ਨਾ ਹੋਇਆ, ਕੋਲਾ ਕਿੱਥੇ ਜਾ ਕੇ ਚਿੱਟਾ ਹੋਇਆ, ਲਾਲ ਹੋਇਆ। ਕਹਿੰਦੇ ਅੱਗ ਦੀ ਭੱਠੀ 'ਚ ਪਾਤਾ ਕੋਲਾ, ਲਾਲ ਸੁਰਖ ਹੋ ਗਿਆ। ਕਹਿੰਦੇ ਇਉਂ ਹੀ ਕਾਲੇ ਮਨ ਨੂੰ ਧੋਂਦੇ ਰਹੋ, ਧੋਂਦੇ ਰਹੋ, ਜਿੱਥੇ ਮਰਜ਼ੀ ਕਰਮ ਕਾਂਡ ਕਰੀ ਜਾਓ, ਇਹ ਬੰਦੇ ਦਾ ਕਾਲਾ ਮਨ ਕਿਤੇ ਸ਼ੁੱਧ ਨਹੀਂ ਹੁੰਦਾ। ਜਦ ਕਹਿੰਦੇ ਸੰਗਤ ਵਿੱਚ ਲਿਆ ਕੇ ਬਿਠਾਇਆ, ਇਹੀ ਮਨ ਲਾਲ ਰੰਗ ਦਾ ਹੋ ਗਿਆ। ਕਹਿੰਦੇ ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡ ਭਾਗਾ, ਮੈਲਾ ਕਦੇ ਨਾ ਹੋਵਈ ਨਾ ਲਾਗੈ ਦਾਗਾ। ਜਾਂ ਸੰਗਤ ਵਿੱਚ ਬਿਠਾ ਕੇ ਇਹਨੂੰ ਨਾਮ ਦਾ ਤਾਉ ਦਿੱਤਾ ਤਾਂ ਇਹਨੂੰ ਹਰ ਨਾਮਾ ਹਰ ਰੰਗ ਹੈ, ਹਰ ਰੰਗ ਮਜੀਠੈ ਰੰਗ, ਗੁਰ ਤੁਠੈ ਹਰ ਰੰਗ ਚਾੜਿਆ, ਫਿਰ ਬੌੜ ਨਾ ਹੋਵੀ ਭੰਗ। ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਦੋਹਰਾ। ਇਕ ਦਿਨ ਗੁਰ ਕਹਿ ਸਭਾ ਮੈਂ, ਸ਼੍ਰੀ ਅਰਜਨ ਕੀ ਰਹਿਤ, ਕਲ ਮਹਿਮਾ ਸੁਖਮਨੀ ਬਉ, ਜਪ ਜੀ ਮਹਿਮਾ ਮਹਿਤ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ।